ਅਕਾਲੀ ਦਲ ਹੀ ਹੈ ਜਿਹੜੇ 103 ਸਾਲਾਂ 'ਚ ਤੁਹਾਡੀ ਲਗਾਤਾਰ ਲੜਾਈ ਲੜਦਾ ਰਿਹਾ ਹੈ। ਮੈਨੂੰ ਇੱਕ ਬਿਆਨ ਦੱਸ ਦਿਓ ਜਾਂ ਇੱਕ ਧਰਨਾ ਦੱਸ ਦਿਓ ਜਿੱਥੇ ਕਾਂਗਰਸ ਨੇ ਲਾਇਆ ਹੋਏ ਪੰਜਾਬ ਦੇ ਪਾਣੀਆਂ ਨੂੰ ਵਾਪਸ ਲਿਆਉਣ ਵਾਸਤੇ। ਕਿਤੇ ਇੱਕ ਵਾਰ ਕਿਹਾ ਹੋਏ ਉਹਨਾਂ ਨੇ ਕਿ ਚੰਦ ਪੰਜਾਬੀ ਬੋਲਦੇ ਇਲਾਕੇ ਵਾਪਸ ਹੋਣੇ ਚਾਹੀਦੇ ਆ, ਚੰਡੀਗੜ੍ਹ ਆਪਣੇ ਨਾਲ ਵਾਪਸ ਹੋਣਾ ਚਾਹੀਦਾ ਹੈ। ਇੰਨੀ ਬੇਇਨਸਾਫੀ! ਅਕਾਲੀ ਦਲ ਦੇ ਬਗੈਰ ਕੋਈ ਬੋਲਦਾ ਨਹੀਂ, ਨਾ ਝਾੜੂ ਵਾਲੇ ਬੋਲਦੇ ਆ, ਨਾ ਬੀਜੇਪੀ ਬੋਲੂਗੀ ਤੇ ਨਾ ਕਾਂਗਰਸ ਬੋਲੂਗੀ। ਜੇ ਲੜਾਈ ਲੜਦੇ ਆ ਤੇ ਅਸੀਂ ਲੜਦੇ ਆ, ਪਰ ਕਿਤੇ ਕਿਤੇ ਦੁੱਖ ਹੁੰਦਾ ਹੈ ਕਿ ਆਪਣੀ ਕੌਮ ਨੂੰ ਹੋ ਕੀ ਗਿਆ, ਆਪਾਂ ਪਛਾਣ ਨਹੀਂ ਰਹੇ ਆਪਣੇ ਕਿਹੜੇ ਆ ਤੇ ਪਰਾਏ ਕਿਹੜੇ ਆ। ਕਿੰਨੀ ਕਿੰਨੀ ਬੇਇਨਸਾਫੀ ਆਪਣੇ ਨਾਲ ਹੋਈਆਂ, ਆਪਾਂ ਮਿੰਟ 'ਚ ਭੁੱਲ ਜਾਂਦੇ ਆ। ਦਰਬਾਰ ਸਾਹਿਬ ਤੇ ਟੈਂਕਾਂ ਤੋਪਾਂ ਨਾਲ ਹਮਲਾ ਹੋਇਆ, ਭੁੱਲ ਗਏ। ਤਿੰਨ ਵਾਰ ਕਾਂਗਰਸ ਨੂੰ ਬਣਾਤਾ, ਉਹਨਾਂ ਸਰਕਾਰ ਬਣਾਤੀ। ਹਜ਼ਾਰਾਂ ਆਪਣੇ ਭੈਣ ਭਰਾਵਾਂ ਨੂੰ ਕਤਲ ਕਰ ਦਿੱਤਾ ਦਿੱਲੀ ਤੋਂ ਲੈ ਕੇ ਕਾਨਪੁਰ ਤੱਕ, ਭੁੱਲ ਗਏ। ਕਿੰਨੀ ਵਾਰ ਵੋਟਾਂ ਪਾਤੀਆਂ ਉਹਨਾਂ ਨੂੰ, ਜਿਤਾਤੇ, ਤੁਹਾਡਾ ਪਾਣੀ ਖੋਹ ਕੇ ਲੈ ਗਏ। ਅੱਜ ਲੜਾਈ ਦੁਨੀਆ ਵਿੱਚ ਪਾਣੀ ਦੀ ਹੈ। ਦੁਨੀਆ ਦਾ ਕਾਨੂੰਨ ਹੈ, ਜਿਹੜੇ ਸੂਬੇ ਵਿੱਚੋਂ ਦਰਿਆ ਟੱਪਦੇ ਐ ਉਸ ਪਾਣੀ ਦਾ ਹੱਕ ਉਸੇ ਹੀ ਸੂਬੇ ਦਾ ਹੈ। ਜਿਹੜੇ ਦੇਸ਼ ਵਿੱਚੋਂ ਦਰਿਆ ਟੱਪਦੇ ਐ ਉਸ ਪਾਣੀ ਦਾ ਹੱਕ ਉਸ ਦੇਸ਼ ਦਾ ਹੈ। ਦੁਨੀਆ ਦਾ ਕਾਨੂੰਨ ਹੈ। ਹਿੰਦੁਸਤਾਨ 'ਚ ਵੀ ਜਿਹੜੇ ਸੂਬਿਆਂ ਵਿੱਚੋਂ ਦਰਿਆ ਟੱਪ ਰਿਹਾ, ਪਾਣੀ ਕੱਲਾ ਉਹ ਸੂਬਾ ਵਰਤ ਰਿਹਾ ਹੈ। ਕੱਲਾ ਆਪਣਾ ਸੂਬਾ ਹੈ ਜਿੱਥੇ ਦਰਿਆ ਆਪਣੇ ਹੈ ਤੇ ਦੇਤਾ ਪਾਣੀ ਰਾਜਸਥਾਨ ਨੂੰ, ਦੇਤਾ ਪਾਣੀ ਹਰਿਆਣੇ ਨੂੰ। ਕਿਹਨੇ ਦਿੱਤਾ ਹੈ? ਜਿਸ ਪਾਰਟੀ ਨੂੰ ਤੁਸੀਂ ਚਾਰ ਵਾਰ ਮੁੱਖ ਮੰਤਰੀ ਸਰਕਾਰ ਬਣਾਤੀ, ਕਾਂਗਰਸ ਪਾਰਟੀ ਨੂੰ। ਪਰ ਆਪਾਂ ਤਾਂ ਕੋਈ ਬੋਲਦੇ ਹੀ ਨਹੀਂ। ਜੋ ਬੋਲਣਾ ਤਾਂ ਅਕਾਲੀ ਦਲ ਦੇ ਖਿਲਾਫ ਬੋਲਣਾ, ਅਕਾਲੀ ਲੀਡਰਸ਼ਿਪ ਦੇ ਖਿਲਾਫ ਬੋਲਣਾ। ਪਾਣੀ ਤੁਹਾਡਾ ਖੋਹ ਕੇ ਲੈ ਗਏ। ਅੱਜ ਤੁਹਾਡੇ ਇੱਥੇ ਟਿਊਬਵੈੱਲਾਂ ਦੀ ਲੋੜ ਨਹੀਂ ਪੈਣੀ ਸੀ ਜੇ ਰਾਜਸਥਾਨ ਜਿਹੜਾ ਪਾਣੀ ਗਿਆ ਉਹ ਇੱਥੇ ਹੀ ਰਹਿੰਦਾ, ਜਿਹੜਾ ਹਰਿਆਣੇ 'ਚ ਗਿਆ ਉਹ ਇੱਥੇ ਹੀ ਰਹਿੰਦਾ। ਫਿਰ ਤੁਹਾਨੂੰ ਟਿਊਬਵੈੱਲ ਦੀ ਲੋੜ ਨਹੀਂ ਪੈਣੀ ਸੀ, ਆਪਣਾ ਪਾਣੀ ਟਿਊਬਵੈੱਲਾਂ ਦਾ। ਅੱਜ 800 ਫੁੱਟ ਤੇ ਚਲਾ ਗਿਆ ਟਿਊਬਵੈੱਲ, 900 ਫੁੱਟ ਤੇ ਚਲੇ ਜਾਣਗੇ ਤੇ 10-20 ਸਾਲ ਦੀ ਗੱਲ ਹੈ, ਆਪਣੇ ਤੇ ਰਾਜਸਥਾਨ ਵਿੱਚ ਕੋਈ ਫਰਕ ਨਹੀਂ ਰਹਿਣਾ, ਪਾਣੀ ਹੋਣਾ ਹੀ ਨਹੀਂ ਤੁਹਾਡੇ ਕੋਲੇ। ਉਦੋਂ ਜਾਗੋਗੇ? ਉਦੋਂ ਆਪਣੀ ਪਾਰਟੀ ਨੂੰ ਤਕੜਾ ਰੱਖੋਗੇ? ਉਦੋਂ ਆਪਣੀ ਪਾਰਟੀ ਦੀ ਗੱਲ ਕਰੋਗੇ?